ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ ਸਬਜ਼ੀ, ਜੋ ਕਿ ਆਪਾਂ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਤੇ ਬਿਲਕੁਲ ਵੀ ਇਹ ਕੜਵੇ ਕਰੇਲੇ ਬਣ ਕੇ ਤਿਆਰ ਨਹੀਂ ਹੁੰਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਹੁਣ ਇਸ ਸਬਜ਼ੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ, ਤਾਂ ਕਿ ਕਰੇਲਿਆਂ ਦੇ ਵਿੱਚ ਜੋ ਵੀ ਡਸਟ ਵਗੈਰਾ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਇਹ ਦੇਖੋ, ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਇਹਨਾਂ ਦੀ ਛਿੱਲ ਆਪਾਂ ਹਲਕੀ ਹਲਕੀ ਹੀ ਲਾਹੁਣੀ ਹੈ। ਜਿਹੜੇ ਉੱਪਰੋਂ ਥੋੜਾ ਜਿਹਾ ਖੁਰਦਰਾ ਜਿਹਾ ਪਾਰਟ ਹੁੰਦਾ ਹੈ, ਉਸ ਨੂੰ ਹੀ ਆਪਾਂ ਛਿੱਲ ਕੇ ਉਤਾਰਾਂਗੇ। ਪੂਰੀ ਤਰ੍ਹਾਂ ਇਸ ਨੂੰ ਆਪਾਂ ਛਿੱਲਣਾ ਨਹੀਂ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰੇਲੇ ਬਣਾਓਗੇ ਤਾਂ ਬੱਚੇ ਵੀ ਕਦੀ ਨਾ ਨਹੀਂ ਕਰਨਗੇ ਕਰੇਲੇ ਖਾਣ ਤੋਂ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ ਤੇ ਬਿਲਕੁਲ ਵੀ ਇਹ ਕੌੜੇ ਨਹੀਂ ਬਣਦੇ। ਇੱਥੇ ਆਪਾਂ ਸਾਰੇ ਕਰੇਲਿਆਂ ਨੂੰ ਛਿੱਲ ਲਿਆ ਹੈ ਤੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਇੱਥੇ ਜਿਹੜੀਆਂ ਆਪਾਂ ਕਰੇਲੇ ਦੀਆਂ ਛਿੱਲੜਾਂ ਰੱਖ ਲਈਆਂ ਹਨ, ਇਹ ਤੁਸੀਂ ਤੜਕੇ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਜਾਂ ਇਹਨਾਂ ਨੂੰ ਪਿਆਜ਼ ਪਾ ਕੇ ਅਲੱਗ ਵੀ ਇਹਨਾਂ ਦੀ ਸਬਜ਼ੀ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇੱਥੇ ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਗੋਲ-ਗੋਲ ਕੱਟ ਲਵਾਂਗੇ। ਇਹ ਆਪਾਂ ਨਾ ਤਾਂ ਬਹੁਤ ਜ਼ਿਆਦਾ ਬਰੀਕ ਕੱਟਣੇ ਹਨ ਤੇ ਨਾ ਹੀ ਆਪਾਂ ਬਹੁਤ ਜ਼ਿਆਦਾ ਇਹ ਮੋਟੇ ਰੱਖਣੇ ਹਨ। ਜੇਕਰ ਆਪਾਂ ਬਰੀਕ ਕੱਟਾਂਗੇ ਤਾਂ ਇਹ ਜਦੋਂ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਇਹ ਜਲਦੀ ਸੁੱਕ ਜਾਣਗੇ। ਹੁਣ ਆਪਾਂ ਇੱਥੇ ਸਾਰੇ ਕਰੇਲੇ ਕੱਟ ਲਏ ਆ ਤੇ ਹੁਣ ਇਹਨਾਂ ਦੇ ਵਿੱਚੋਂ ਆਪਾਂ ਬੀ ਕੱਢ ਲਵਾਂਗੇ। ਜਿਹੜੇ ਬਹੁਤ ਜ਼ਿਆਦਾ ਬੀ ਪੱਕੇ ਹੋਣਗੇ, ਉਹ ਆਪਾਂ ਇਹਨਾਂ ਵਿੱਚੋਂ ਕੱਢ ਲਵਾਂਗੇ, ਬਾਕੀ ਆਪਾਂ ਰਹਿਣ ਦੇਵਾਂਗੇ। ਇਹ ਦੇਖੋ, ਸਾਰੇ ਕਰੇਲਿਆਂ ਚੋਂ ਆਪਾਂ ਬੀ ਕੱਢ ਲਿਆ ਹੈ। ਹੁਣ ਆਪਾਂ ਇੱਥੇ ਇਸ ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਤਿੰਨ ਪਿਆਜ਼ ਲਏ ਹਨ, ਉਹਨਾਂ ਨੂੰ ਇਸ ਤਰ੍ਹਾਂ ਆਪਾਂ ਮੋਟੇ-ਮੋਟੇ ਕੱਟ ਲੈਣਾ ਹੈ ਤੇ ਤਿੰਨ ਹੀ ਆਲੂ ਲਏ ਹਨ, ਉਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਕੱਟਾਂਗੇ। ਦੋ ਟਮਾਟਰ, ਥੋੜਾ ਜਿਹਾ ਅਦਰਕ ਤੇ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਕੱਟ ਲਈਆਂ ਹਨ ਤੇ ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਆਲੂ ਫਰਾਈ ਕਰਾਂਗੇ। ਇੱਥੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਤੇਲ ਬਹੁਤ ਜ਼ਿਆਦਾ ਹੈ, ਪਰ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ ਤੇ ਇਹ ਬਹੁਤ ਹੀ ਜਲਦੀ ਫਰਾਈ ਹੋ ਜਾਣਗੇ ਤੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਇੱਥੇ ਆਪਾਂ ਫਲੇਮ ਹਾਈ ਨਹੀਂ ਕਰਨਾ, ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ ਤਾਂ ਕਿ ਅੰਦਰ ਤੱਕ ਸੌਫਟ ਹੋ ਜਾਣ। ਇਹ ਦੇਖੋ, ਆਪਣੇ ਆਲੂ ਬਹੁਤ ਵਧੀਆ ਸੌਫਟ ਹੋ ਚੁੱਕੇ ਹਨ। ਬਸ ਇੰਨੇ ਕੁ ਹੀ ਆਪਾਂ ਸੌਫਟ ਕਰਨੇ ਹਨ, ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਗਾਲਣਾ। ਹੁਣ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਸਾਰੇ ਆਲੂ ਆਪਾਂ ਪਲੇਟ 'ਚ ਕੱਢ ਲਏ ਹਨ। ਹੁਣ ਇਸੇ ਤੇਲ ਦੇ ਵਿੱਚ ਆਪਾਂ ਕਰੇਲਿਆਂ ਨੂੰ ਭੁੰਨਾਂਗੇ।
ਕਰੇਲੇ ਵੀ ਆਪਾਂ ਮੀਡੀਅਮ ਟੂ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ। ਇਹ ਦੇਖੋ, ਕਰੇਲੇ ਹੁਣ ਕਿੰਨੇ ਵਧੀਆ ਆਪਣੇ ਭੁੱਜ ਚੁੱਕੇ ਹਨ ਤੇ ਸੌਫਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ ਤੇ ਬਾਕੀ ਜਿਹੜੇ ਕਰੇਲੇ ਰਹਿੰਦੇ ਹਨ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਭੁੰਨ ਲਵਾਂਗੇ। ਇੱਕ ਵਾਰੀ ਤੁਸੀਂ ਜ਼ਰੂਰ ਇਸ ਤਰ੍ਹਾਂ ਕਰੇਲਿਆਂ ਦੀ ਸਬਜ਼ੀ ਬਣਾ ਕੇ ਦੇਖਿਓ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਸਪੈਸ਼ਲੀ ਮੇਰੇ ਬੱਚੇ ਇਸੇ ਤਰ੍ਹਾਂ ਦੀ ਸਬਜ਼ੀ ਹੀ ਖਾਂਦੇ ਹਨ, ਕਿਉਂਕਿ ਇਸ ਦੇ ਵਿੱਚ ਆਪਾਂ ਆਲੂ ਯੂਜ਼ ਕਰ ਲੈਂਦੇ ਹਾਂ ਤੇ ਆਲੂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹਨ। ਹੁਣ ਦੇਖੋ, ਸਾਰੇ ਆਪਣੇ ਕਰੇਲੇ ਭੁੱਜ ਚੁੱਕੇ ਹਨ ਤੇ ਕੜਾਈ ਦੇ ਵਿੱਚ ਜਿਹੜਾ ਜ਼ਿਆਦਾ ਤੇਲ ਹੈ ਉਹ ਆਪਾਂ ਕੱਢ ਲਵਾਂਗੇ ਤੇ ਕੜਾਈ ਦੇ ਵਿੱਚ ਜਸਟ ਆਪਾਂ 2 ਵੱਡੇ ਚਮਚ ਹੀ ਤੇਲ ਦੇ ਰਹਿਣ ਦੇਣੇ ਹਨ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ। ਹੁਣ ਇੱਥੇ ਆਪਾਂ 1/4 ਚਮਚ ਹਿੰਗ ਦਾ ਪਾਵਾਂਗੇ ਤੇ 1 ਚਮਚ ਜੀਰੇ ਦਾ ਪਾ ਲਵਾਂਗੇ ਤੇ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਹੁਣ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਐਡ ਕਰਾਂਗੇ ਤੇ ਇਸ ਨੂੰ ਵੀ ਥੋੜਾ ਟਾਈਮ ਦੇ ਲਈ ਆਪਾਂ ਭੁੰਨਾਂਗੇ ਤਾਂ ਕਿ ਇਸ ਦਾ ਥੋੜਾ ਜਿਹਾ ਕੱਚਾਪਨ ਖਤਮ ਹੋ ਜਾਵੇ। ਇਹ ਦੇਖੋ, ਇੱਥੇ ਅਦਰਕ ਆਪਣਾ ਭੁੱਜ ਚੁੱਕਾ ਹੈ ਤੇ ਹੁਣ ਇੱਥੇ ਆਪਾਂ ਪਾਵਾਂਗੇ ਕੱਟੇ ਹੋਏ ਪਿਆਜ਼। ਪਿਆਜ਼ ਵੀ ਆਪਾਂ ਇਸੇ ਤਰ੍ਹਾਂ ਮੋਟੇ-ਮੋਟੇ ਸਲਾਈਸਿਸ ਦੇ ਵਿੱਚ ਹੀ ਕੱਟਣੇ ਹਨ, ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣੇ। ਤੇ ਪਿਆਜ਼ਾਂ ਨੂੰ ਵੀ ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਪਿਆਜ਼ਾਂ ਨੂੰ ਆਪਾਂ ਬਹੁਤ ਜ਼ਿਆਦਾ ਸਾੜਨਾ ਨਹੀਂ ਹੈ, ਜਸਟ ਇਹਨਾਂ ਨੂੰ ਆਪਾਂ ਥੋੜਾ ਜਿਹਾ ਸੌਫਟ ਕਰਾਂਗੇ ਤੇ ਥੋੜਾ ਜਿਹਾ ਜਦੋਂ ਇਹਨਾਂ ਦਾ ਕਲਰ ਬਰਾਊਨ ਹੋ ਗਿਆ ਤੇ ਉਦੋਂ ਆਪਾਂ ਇਸ ਦੇ ਵਿੱਚ ਬਾਕੀ ਚੀਜ਼ਾਂ ਮਿਕਸ ਕਰਾਂਗੇ। ਥੋੜਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ 2 ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਲਈਆਂ ਹਨ। ਇੱਥੇ ਦੇਖੋ, ਆਪਣੇ ਪਿਆਜ਼ ਥੋੜੇ ਜਿਹੇ ਹੁਣ ਸੌਫਟ ਹੋ ਚੁੱਕੇ ਹਨ ਤੇ ਹੁਣ ਇੱਥੇ ਆਪਾਂ ਨਾਲ ਹੀ ਐਡ ਕਰ ਦਵਾਂਗੇ ਕੱਟੇ ਹੋਏ ਟਮਾਟਰ। ਟਮਾਟਰ ਵੀ ਇਸੇ ਤਰ੍ਹਾਂ ਮੋਟੇ-ਮੋਟੇ ਸਲਾਈਸਿਸ ਦੇ ਵਿੱਚ ਹੀ ਕੱਟਣੇ ਹਨ। ਇਹ ਸਬਜ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹਨ ਤੇ ਵੈਸੇ ਵੀ ਦੇਖਣ ਦੇ ਵਿੱਚ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਆਪਾਂ ਟਮਾਟਰਾਂ ਨੂੰ ਵੀ ਇਹਨਾਂ ਦਾ ਕੱਚਾਪਨ ਦੂਰ ਹੋਣ ਤੱਕ ਭੁੰਨਾਂਗੇ। 1/4 ਚਮਚ ਆਪਾਂ ਹਲਦੀ ਦਾ ਐਡ ਕਰ ਲਵਾਂਗੇ ਤਾਂ ਕਿ ਇਹ ਵੀ ਨਾਲ ਹੀ ਟਮਾਟਰਾਂ ਦੇ ਭੁੱਜ ਜਾਵੇ। ਹਲਦੀ ਨੂੰ ਥੋੜਾ ਪਹਿਲਾਂ ਪਾਉਣ ਦੇ ਨਾਲ ਇਸ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ।
ਇਹ ਦੇਖੋ ਕਿੰਨਾ ਵਧੀਆ ਹਲਦੀ ਦਾ ਕਲਰ ਆਇਆ ਹੈ ਤੇ ਆਪਣੇ ਜਿਹੜੇ ਪਿਆਜ਼ ਤੇ ਟਮਾਟਰ ਹਨ ਉਹ ਵੀ ਬਹੁਤ ਵਧੀਆ ਭੁੱਜ ਚੁੱਕੇ ਹਨ। ਬਸ ਇੰਨਾ ਕੁ ਹੀ ਇਹਨਾਂ ਨੂੰ ਆਪਾਂ ਸੌਫਟ ਕਰਨਾ ਹੈ। ਹੁਣ ਇੱਥੇ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਭੁੱਜੇ ਹੋਏ ਕਰੇਲੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਜਿਹੜੇ ਫਰਾਈ ਕੀਤੇ ਆਲੂ ਹਨ ਉਹ ਪਾ ਦੇਵਾਂਗੇ ਤੇ ਇਹਨਾਂ ਨੂੰ ਇੱਕ ਵਾਰੀ ਹਲਕੇ ਹੱਥਾਂ ਦੇ ਨਾਲ ਹਿਲਾ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹੇ ਬੇਸਿਕ ਮਸਾਲੇ ਐਡ ਕਰਦੇ ਹਾਂ, ਜਿਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ ਸਵਾਦ ਦੇ ਅਨੁਸਾਰ, ਅੱਧਾ ਚਮਚ ਇੱਥੇ ਲਾਲ ਮਿਰਚ ਪਾਊਡਰ, 1/4 ਚਮਚ ਇੱਥੇ ਆਪਾਂ ਗਰਮ ਮਸਾਲਾ ਐਡ ਕਰਾਂਗੇ, 1 ਚਮਚ ਇੱਥੇ ਆਪਾਂ ਧਨੀਏ ਦਾ ਐਡ ਕਰ ਦਵਾਂਗੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਮਸਾਲੇ ਜਿਹੜੇ ਹਨ ਉਹ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਕੋਟ ਹੋ ਜਾਣ। ਇਹ ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ ਤੇ ਇਹਨਾਂ ਤੇ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਹੁਣ ਆਪਾਂ ਬਿਲਕੁਲ ਗੈਸ ਦਾ ਫਲੇਮ ਲੋ ਕਰਕੇ ਇਸ ਨੂੰ ਕਵਰ ਕਰਕੇ 2 ਮਿੰਟ ਲਈ ਪੱਕਣ ਦੇਵਾਂਗੇ। ਇੱਕ ਵਾਰੀ ਇਸ ਨੂੰ ਆਪਾਂ ਚੈੱਕ ਕਰਾਂਗੇ ਤੇ ਇਸ ਨੂੰ ਹਿਲਾ ਲਵਾਂਗੇ ਤੇ ਫਿਰ ਇੱਕ ਵਾਰੀ ਕਵਰ ਕਰਕੇ 1 ਤੋਂ 2 ਮਿੰਟ ਲਈ ਬਿਲਕੁਲ ਲੋ ਫਲੇਮ ਤੇ ਪੱਕਣ ਦੇਵਾਂਗੇ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਮੇਰੇ ਬੱਚਿਆਂ ਨੂੰ ਤੇ ਇਹ ਬਹੁਤ ਹੀ ਜ਼ਿਆਦਾ ਪਸੰਦ ਆਈ ਸੀ। ਲਓ ਜੀ, ਦੇਖੋ ਕਲਰਫੁਲ ਸਬਜ਼ੀ ਲੱਗ ਰਹੀ ਹੈ ਤੇ ਕਿੰਨੀ ਜ਼ਿਆਦਾ ਯੰਮੀ ਸਬਜ਼ੀ ਲੱਗ ਰਹੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।